ਆਹੋ, ਤੁਸੀਂ ਇਹਨਾਂ ਦੀ ਪ੍ਰੈਸ ਕਾਨਫਰੰਸ ਸੁਣ ਲਈ ਆ। ਦੇਖੋ, ਅਸੀਂ ਕੁਝ ਦਿਨ ਪਹਿਲਾਂ ਤੁਹਾਡੇ ਕੋਲ ਇੱਕ ਵਿਜ਼ਨ ਡਾਕੂਮੈਂਟ ਰੱਖਿਆ ਸੀਗਾ। ਉਹਦੇ 'ਚ ਕਾਫੀ ਡਿਟੇਲਡ ਹਰ ਇੱਕ ਮੁੱਦੇ ਤੇ ਪ੍ਰੈਕਟੀਕਲ ਤੇ ਲੌਂਗ ਟਰਮ ਦੋਵੇਂ ਅਸੀਂ ਚੀਜ਼ਾਂ ਰੱਖੀਆਂ ਸੀਗੀਆਂ, ਤੇ ਉਹਦੇ 'ਚ ਤੁਸੀਂ ਦੇਖਿਆ ਕਿ ਸਭ ਕੁਝ ਅਸੀਂ ਵਿੱਚ ਕੋਸ਼ਿਸ਼ ਕੀਤੀ ਆਪਣੇ ਵੱਲੋਂ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਕਿਸੇ ਦੀ ਨੌਲੇਜ ਦੀ ਮੋਨੋਪੋਲੀ ਨਹੀਂ ਹੁੰਦੀ, ਕੋਈ ਵੀ ਯੰਗ ਜਾਂ ਬਜ਼ੁਰਗ ਐਕਸਪੀਰੀਅੰਸ ਨਾਲ ਸ਼ੇਅਰ ਕਰ ਸਕਦਾ। ਉਹ ਵਰਕਿੰਗ ਡਾਕੂਮੈਂਟ ਹੈ, ਅਗਰ ਉਹਦੇ 'ਚ ਕੁਝ ਐਡੀਸ਼ਨਸ ਹੈਗੀਆਂ ਬਿਲਕੁਲ ਅਸੀਂ, ਲੇਕਿਨ ਤੁਸੀਂ ਉਹਦੇ ਦੇਖਿਆ ਕਿ ਅਸੀਂ ਸਭ ਚੀਜ਼ਾਂ ਟੱਚ ਕੀਤੀਆਂ ਨੇ। ਆਪਣਾ ਅੰਮ੍ਰਿਤਸਰ ਲਈ special package, drugs, law and order, agriculture, dairy, livestock, industry, infrastructure development, education, youth, health care, women, ਆਪਣਾ ਕਲਚਰਲ ਹੈਰੀਟੇਜ, ਪ੍ਰਮੋਟ ਟੂਰਿਜ਼ਮ, ਜਿਹੜੀਆਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲਾਂ ਕਰਦਾ ਰਿਹਾ ਹਾਂ ਤੇ ਐਤਕਾਂ ਉਹਨਾਂ ਨੂੰ ਅਸੀਂ ਟੱਚ ਕੀਤਾ। ਮੈਨੂੰ ਇਹ ਖੁਸ਼ੀ ਆ, ਮੈਂ ਸਿਰਫ ਇਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਦੇਖੋ, ਇਹ ਪੋਜ਼ਿਟਿਵ ਡਿਵੈਲਪਮੈਂਟਸ ਨਾਲ ਹੀ ਸ਼ੁਰੂ ਹੋ ਗਈਆਂ। ਤੁਹਾਨੂੰ ਪਹਿਲੀ ਵਾਰੀ ਵਿਕਸਿਤ ਅੰਮ੍ਰਿਤਸਰ ਦਾ ਦੱਸਿਆ ਸੀਗਾ ਮੈਂ ਕਿ ਅੱਠ ਸੌ ਪੰਜਾਹ ਕਰੋੜ ਰੁਪਈਆ ਨੀਅਰਲੀ ਇਕੱਠਾ ਕੀਤਾ ਆ। ਹੁਣ ਮੈਨੂੰ ਪਤਾ ਕਿ ਵਿਕਸਿਤ ਅੰਮ੍ਰਿਤਸਰ ਡਾਟ ਓ ਆਰ ਜੀ ਆਪਰੇਸ਼ਨਲ ਹੈ ਵੈਬਸਾਈਟ ਔਰ ਆਲਰੇਡੀ ਉਹਨਾਂ ਦੇ ਕਨੈਕਟ ਹੋ ਰਹੇ ਨੇ ਕਈ ਬੱਚਿਆਂ ਲਈ ਸਟਾਰਟਅਪ ਲਈ। ਉਹਨਾਂ ਨੇ ਇੱਕ ਸਿਸਟਮ ਬਣਾਇਆ ਆ ਤੇ ਸਟਾਰਟਅਪ ਲਈ ਲੋਕ ਅਪਲਾਈ ਕਰ ਰਹੇ ਨੇ, ਤੇ ਤੁਹਾਨੂੰ ਇਹੋ ਹੀ ਰਿਕੁਐਸਟ ਹੈ ਕਿ ਇਹ ਪਪੂਲਰਾਈਜ਼ ਕਰੋ। ਇਹਦੇ ਸਾਰੇ ਏਰੀਆਜ਼ ਨੇ ਔਰ ਫਲੈਕਸੀਬਿਲਿਟੀ ਹੈ। ਤੇ ਨਾਲ ਆਪਣਾ ਦੂਸਰਾ ਉਹਨਾਂ ਦੇ ਤਿੰਨ ਪ੍ਰੋਜੈਕਟ ਮੈਂ ਪਹਿਲੇ ਪਿਛਲੀ ਵਾਰੀ ਵੀ ਦੱਸਿਆ ਸੀ। ਇੱਕ ਤਾਂ ਸਟਾਰਟਅਪ ਔਰ ਸਪੈਸ਼ਲੀ ਆਪਣੀਆਂ ਵੂਮਨ ਤੇ ਯੂਥ ਲਈ ਤੇ ਏਰੀਆਜ਼ ਅਕ੍ਰੋਸ ਸੀਗੇ। ਮੈਂ ਤਾਂ ਸਿਰਫ ਉਹੀ ਇੰਟਰਪ੍ਰੇਟ ਕਰ ਰਿਹਾ ਜੋ ਮੇਰੇ ਨਾਲ ਉਹਨਾਂ ਨੇ ਦੱਸਿਆ, ਲੇਕਿਨ ਮੈਨੂੰ ਇਹ ਪਤਾ ਕਿ ਫਲੈਕਸੀਬਿਲਿਟੀ ਬਹੁਤ ਹੈਗੀ ਆ। ਤੇ ਦੂਸਰੀ ਚੀਜ਼ ਸਵੱਛ ਅੰਮ੍ਰਿਤਸਰ। ਹੂੰ, ਹੁਣ ਇਹਦੇ 'ਚ ਤੁਹਾਨੂੰ ਇਹ ਵੀ ਜਾਣ ਕੇ ਖੁਸ਼ੀ ਹੋਏਗੀ ਕਿ ਜਿੱਥੇ ਜਿੱਥੇ ਜਿਸ ਤਰ੍ਹਾਂ ਤੁਸੀਂ ਨਿਊਜ਼ ਪਾਉਂਦੇ ਹੋ ਜੀ ਕਿ ਮੈਂ ਡੰਪ 'ਚ ਗਿਆ, ਤੇ ਮੈਨੂੰ ਖੁਸ਼ੀ ਹੈ ਕਿ ਸਾਡੇ ਐਨ ਆਰ ਆਈ ਉਹਨੂੰ ਕਲੋਜ਼ਲੀ ਵਾਚ ਕਰ ਰਹੇ ਨੇ ਤੇ ਡੰਪ ਤੇ ਵੀ ਪਹੁੰਚ ਗਏ। ਉਹਨਾਂ ਨੇ ਮੈਡੀਕਲ ਕੈਂਪ ਵੀ ਲਗਾਇਆ ਡੰਪ ਤੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਆ, ਦੇਖਿਆ ਕਿਹੜੀ ਟੈਕਨੋਲੋਜੀ ਚਾਹੀਦੀ ਆ।
ਸੋ ਆਹ ਚੀਜ਼ਾਂ ਆਲਰੇਡੀ ਆਪਰੇਸ਼ਨਲ ਹੋ ਰਹੀਆਂ ਨੇ। ਸੋ ਇਹਦਾ ਵੀ ਮੈਂ ਤੁਹਾਨੂੰ ਇੱਕ ਹੋਰ, ਤੁਹਾਨੂੰ ਪਤਾ ਸਕਾਲਰਸ਼ਿਪ ਦੀ ਇੱਕ ਐਨ ਆਰ ਆਈ ਭਾਈ ਸਾਹਿਬ ਆਏ ਸੀ ਮੇਰੇ ਕੋਲ, ਉਦੋਂ ਮੈਂ ਉਹਨਾਂ ਨੂੰ ਮੈਂਸ਼ਨ ਕੀਤਾ ਸੀ ਕਿ ਸਕਾਲਰਸ਼ਿਪ ਦਿਓ ਤੁਸੀਂ। ਉਹਨਾਂ ਦਾ ਉੱਥੇ ਮੈਡੀਕੇਅਰ ਦਾ ਵੀ ਹੈਗਾ ਕਾਫੀ ਤਕੜਾ ਬਿਜ਼ਨਸ। ਮੈਨੂੰ ਇਹ ਖੁਸ਼ੀ ਆ ਕਿ ਕੱਲ੍ਹ, ਮੇਰਾ ਖਿਆਲ ਕੱਲ੍ਹ ਸ਼ਾਇਦ ਉਹਨਾਂ ਨੇ ਦਸ ਸਿਲੈਕਟ ਕਰ ਲਏ ਨੇ ਬੱਚੇ ਜੀ, ਅਤੇ ਉਹਨਾਂ ਨੂੰ ਮਿਲੇ ਵੀ ਨੇ। ਸੋ ਉਹ ਵੀ ਪ੍ਰੋਸੈਸ ਸ਼ੁਰੂ ਹੋ ਗਿਆ। ਇਹ ਤਾਂ ਬਿਲਕੁਲ ਜਿਹੜੀਆਂ ਆਊਟਸਾਈਡ ਇਹ ਸਾਰੀਆਂ ਚੀਜ਼ਾਂ ਸਾਡੇ ਵਿਜ਼ਨ ਡਾਕੂਮੈਂਟ 'ਚ ਵੀ ਹੈਗੀਆਂ, ਮੈਂ ਤਾਂ ਇਹ ਅੱਗੇ ਦੱਸ ਰਿਹਾ। ਅਤੇ ਨਸ਼ਾ ਮੁਕਤ ਅੰਮ੍ਰਿਤਸਰ 'ਚ ਇਹ ਵੀ ਉਹਨਾਂ ਦਾ ਇੱਕ ਪ੍ਰੋਜੈਕਟ ਹੈ। ਅਤੇ ਇਹਦੇ ਤੁਹਾਨੂੰ ਯਾਦ ਹੈ ਕਿ ਦਵਾਈਆਂ ਦੀ ਪ੍ਰੋਕਿਉਰਮੈਂਟ ਦੀ ਬੜੀ ਇੱਕ ਇੰਪੋਰਟੈਂਟ ਕਿ ਦੁਨੀਆ 'ਚ ਕਿਹੜੀਆਂ ਬੈਸਟ ਪ੍ਰੈਕਟਿਸਿਸ ਨੇ, ਕਿਹੜੀਆਂ ਦਵਾਈਆਂ ਸਕਸੈਸਫੁਲ ਨੇ। ਅਤੇ ਇਹ ਅਮਰੀਕਾ ਦੀ ਦੋ ਦਵਾਈਆਂ ਨੇ, ਇੱਕ ਨੇਜ਼ਲ ਡਰੋਪਸ ਨੇ ਅਤੇ ਇੱਕ ਆਪਣਾ ਵੈਕਸੀਨੇਸ਼ਨ ਹੈ। ਇਹ ਜਿਹੜੇ ਨੇਜ਼ਲ ਡਰੋਪਸ ਖਾਸ ਤੌਰ 'ਤੇ ਓਵਰਡੋਜ਼ ਜਿਹੜੇ ਪੇਸ਼ੈਂਟਸ ਹੁੰਦੇ ਨੇ, ਉਹਨਾਂ ਨੇ ਉਹਦੀ ਪ੍ਰੋਕਿਉਰਮੈਂਟ ਸ਼ੁਰੂ ਕਰਤੀ ਆ। ਅਤੇ ਬਾਕੀ ਤੁਸੀਂ ਉਹਨਾਂ ਕੋਲ ਡਿਟੇਲ ਲੈ ਸਕਦੇ ਹੋ, ਐਮ ਓ ਯੂ ਵਗੈਰਾ। ਉਹਨਾਂ ਨੇ ਉਹ ਦਵਾਈਆਂ ਲੈ ਕੇ ਅੰਮ੍ਰਿਤਸਰ ਲਈ ਫ੍ਰੀ ਭੇਜ ਰਹੇ ਨੇ। ਇਹਨਾਂ 'ਚੋਂ ਕੋਈ ਵੀ ਇਹ ਲੋਨ ਨਹੀਂ ਹੈਗਾ, ਕਿਉਂਕਿ ਕਿਸੇ ਮੇਰੇ ਓਪੋਨੈਂਟ ਨੇ ਕਿਹਾ ਜੀ ਲੈ ਜੀ ਉਹ ਤਾਂ ਲੋਨ ਹੈਗਾ। ਹੁਣ ਅਗਰ ਇਹ ਸਮਝਣਾ ਹੋਵੇ ਲੋਨ ਤੇ ਅਸਿਸਟੈਂਸ 'ਚ ਕੀ ਫਰਕ ਆ, ਕਿਉਂਕਿ ਇਹਨਾਂ ਦੀ ਤਾਂ ਆਦਤ ਹੈ ਨਾ ਲੋਨ ਲੈ ਕੇ ਜੇਬ 'ਚ ਪਾਓ, ਅਤੇ ਐਰਕਾਂ ਇਹ ਅਸਿਸਟੈਂਸ ਦੇ ਪ੍ਰੋਜੈਕਟ ਨੇ ਔਰ ਆਲਰੇਡੀ ਹੋ ਚੁੱਕੇ। ਮੈਂ ਤੁਹਾਨੂੰ ਇਹ ਵੀ ਦੱਸਿਆ ਸੀ। ਹੁਣ ਮੈਨੂੰ ਖੁਸ਼ੀ ਹੋਈ ਕਿ ਇਸ ਕਮੇਟੀ ਜਿਹੜੀ ਇਹਨਾਂ ਨੇ ਬਣਾਈ ਹੈ, ਇਸ ਗਰੁੱਪ ਨੇ, ਇਹਦੇ ਡਾਕਟਰ ਰਾਹੁਲ ਗੁਪਤਾ ਵੀ ਨੇ, ਜਿਹੜੇ ਸਭ ਤੋਂ ਵੱਡੇ ਵਾਈਟ ਹਾਊਸ ਦੇ ਇਸ ਵੇਲੇ ਡਰੱਗਸ ਦੇ ਜ਼ਾਰ ਨੇ, ਸਭ ਤੋਂ ਵੱਡੇ। ਅਤੇ ਸਾਡੇ ਇੱਥੇ ਡਾਕਟਰ ਭਾਟੀਆ ਨੇ ਅੰਮ੍ਰਿਤਸਰ ਦੇ, ਜਿਹੜੇ ਇੱਕ ਬੜੀ ਐਕਸਪਰਟੀਜ਼ ਰਹੀ ਹੈ ਇਹਦੇ 'ਚ ਜੀ। ਸੋ ਇਹ ਵੀ ਹੋ ਗਿਆ। ਫਿਰ ਤੁਸੀਂ ਇੱਕ ਹੋਰ ਖਬਰ ਪੜ੍ਹੀ ਹੋਊਗੀ, ਮੈਂ ਪ੍ਰੋਕਿਉਰਮੈਂਟ ਵਗੈਰਾ ਦੀ ਵੀ ਗੱਲ ਮੈਂ ਫਾਰਮਰ ਨਾਲ ਬਾਰ-ਬਾਰ ਕਰਦਾ ਰਹਿੰਦਾ ਕਿ ਸਾਨੂੰ ਦੁਬਈ, ਯੂ ਏ ਈ, ਸਾਊਦੀ ਅਰੇਬੀਆ ਪਹੁੰਚਾਉਣਾ ਚਾਹੀਦਾ ਆਪਣਾ ਸਮਾਨ। ਅਤੇ ਸਭ ਤੋਂ ਇੱਕ ਵੱਡੀ ਕੰਪਨੀ ਜਿਹੜੀ ਲੂਲੂ ਗਰੁੱਪ ਹੈ, ਹਾਂਜੀ, ਉਹਨਾਂ ਨੇ ਇਹ ਡਿਸੀਜਨ ਲਿਆ ਆ ਕਿ ਆਪਣਾ ਲੌਜਿਸਟਿਕਸ ਅਤੇ ਫੂਡ ਪ੍ਰੋਸੈਸਿੰਗ ਸੈਂਟਰ ਅੰਮ੍ਰਿਤਸਰ 'ਚ ਖੋਲ੍ਹਣਗੇ। ਹੁਣ ਇਹ ਦੁਨੀਆ ਦੇ ਬਿਗੇਸਟ ਰਿਟੇਲਰਸ ਨੇ, ਇਹਨਾਂ ਦੀਆਂ ਸ਼ਾਪਿੰਗ ਮਾਲਸ ਨੇ, ਹਾਈਪਰ ਮਾਰਕੀਟਸ ਨੇ, ਫੂਡ ਪ੍ਰੋਸੈਸਿੰਗ। ਅਗਰ ਤੁਸੀਂ ਸ਼ੋਰ ਉਹਨਾਂ ਦੀ ਪੜ੍ਹੀ ਹੋਈ ਨਿਊਜ਼ ਆਈਟਮ, ਲੇਕਿਨ ਇਹ ਵੀ ਪ੍ਰੋਸੈਸ ਸ਼ੁਰੂ ਹੋ ਗਿਆ ਹੈ। ਅਤੇ ਹੋਰ ਆਪਾਂ ਜਿਹੜੀ ਇੱਕ ਹੋਰ ਖਬਰ ਸੀਗੀ, ਮੈਂ ਮੈਨੂੰ ਇਹਨਾਂ ਨੇ ਅਟੈਂਸ਼ਨ ਦਵਾਈ, ਜਿਹੜੇ ਸਾਡੇ ਭਾ ਆਪਣਾ ਅਮਰੀਕਨ ਭਾਈਚਾਰਾ ਅਮਰੀਕਾ 'ਚ ਹੈਗਾ, ਕਿ ਐਮ ਓ ਯੂ ਇੱਕ ਪ੍ਰਿੰਸਟਨ ਮਾਈਕ੍ਰੋਵੇਵ ਟੈਕਨੋਲੋਜੀ ਜਿਹਦੀਆਂ ਮੈਨੂਫੈਕਚਰਿੰਗ ਯੂਨਿਟਸ ਉਹ ਪਲਾਨ ਕਰ ਰਹੇ ਨੇ ਅੰਮ੍ਰਿਤਸਰ ਖੋਲ੍ਹਣ ਲਈ। ਦੇਖੋ, ਮੈਂ ਤੁਹਾਨੂੰ ਕਹਿੰਦਾ ਰਿਹਾ ਆ, ਬਾਰ-ਬਾਰ ਇਹ ਕਹਿੰਦਾ ਆ। ਹੋ ਸਕਦਾ ਕਈ ਵਾਰੀ ਨਹੀਂ ਸਮਝ ਲੱਗਦੀ, ਲੱਗਦਾ ਆ ਕਿ ਇਹ ਤਾਂ ਹਵਾਈ ਗੱਲਾਂ ਕਰਦੇ ਨੇ। ਕਿ ਯਾਰ, ਅਗਰ ਆਪਾਂ ਹਵਾਈ ਗੱਲਾਂ ਨਹੀਂ ਕਰਾਂਗੇ ਤਾਂ ਸਾਡੇ ਬੱਚੇ ਕਿਵੇਂ ਅੱਗੇ ਜਾਣਗੇ? ਇਹਨਾਂ ਨੇ ਤਾਂ ਪਿਛਾਂਹ ਹੀ ਲੈ ਗਏ ਨੇ। ਤੇ ਉਹ ਜਿਹੜੀਆਂ ਨਿਊ ਅਮਰਜਿੰਗ ਟੈਕਨੋਲੋਜੀਜ਼ ਹੈ, ਇਹ ਯੂਨੀਵਰਸਿਟੀ ਕੁਆਂਟਮ 'ਚ ਵੀ ਮਸ਼ਹੂਰ ਹੈ ਤੇ ਇਹਨਾਂ ਨੂੰ ਇਸ ਵਿਕਸਿਤ ਗਰੁੱਪ ਨੇ ਐਮ ਓ you sign ਕੀਤਾ ਆ ਕਿ ਅੰਮ੍ਰਿਤਸਰ 'ਚ ਇਹ ਮੈਨੂਫੈਕਚਰਿੰਗ ਵੀ ਕਰਨਗੇ ਤੇ ਇੱਥੇ ਟਾਈ ਅਪ ਵੀ ਕਰਨਗੇ। ਸੋ ਇਹ ਵੀ ਇੱਕ ਪ੍ਰੋਸੈਸ ਹੋ ਗਿਆ ਸ਼ੁਰੂ। ਫਿਰ ਤੁਹਾਨੂੰ ਯਾਦ ਹੋਊਗਾ ਕਿ ਆਪਾਂ ਇੱਕ ਵਾਰੀ ਇੱਕ ਐਨ ਆਰ ਆਈ ਆਏ ਸੀ, ਜਿਨ੍ਹਾਂ ਦੇ ਯੂਪੀ 'ਚ ਹਸਪਤਾਲ ਨੇ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੈਂ ਮੇਰੀ ਰਿਕੁਐਸਟ ਹੈ ਕਿ ਅੰਮ੍ਰਿਤਸਰ ਖੋਲ੍ਹਾਂਗਾ। ਉਹ ਵੀ ਆਏ ਹੋਏ ਨੇ, ਆਪਣਾ ਲੈਂਡ ਦੇਖ ਰਹੇ ਨੇ ਕਿ ਖੁਦ ਹੀ ਖਰੀਦ ਕੇ ਮੁਫਤ ਹਸਪਤਾਲ ਹੋਣਾ। ਉਹਨਾਂ ਨੇ ਯੂਪੀ ਖੋਲ੍ਹਿਆ ਹੋਇਆ। ਤੇ ਤੁਹਾਨੂੰ ਯਾਦ ਹੋਏਗਾ ਕਿ ਮੈਂ ਉਹਨਾਂ ਨੂੰ ਇਹ ਵੀ ਰਿਕੁਐਸਟ ਕੀਤੀ ਸੀ ਕਿ ਸਾਡੇ ਅੰਮ੍ਰਿਤਸਰ ਦੇ ਕੁੜੀਆਂ ਤੇ ਮੁੰਡੇ ਨਰਸਿੰਗ 'ਚ ਟ੍ਰੇਨ ਕਰ ਦਿਓ, ਕਿਉਂਕਿ ਨਰਸਿੰਗ ਦਾ ਅੱਜ ਕੱਲ੍ਹ ਦੁਨੀਆ 'ਚ ਬਹੁਤ ਜ਼ਿਆਦਾ ਓਪਰਚੁਨਿਟੀਜ਼ ਹੈਗੀਆਂ। ਤੇ ਨੈਕਸਟ ਸਟੈਪ ਉਹ ਵੀ ਕਰਨਗੇ ਉਹ। ਸੋ ਉਹ ਵੀ ਇੱਥੇ ਨੇ। ਲਾਸਟ 'ਚ ਵੀ ਐਫ ਐਸ ਗਲੋਬਲ ਸੈਂਟਰ, ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਇਲੈਕਸ਼ਨਾਂ ਦੇ ਬਾਅਦ ਇਮੀਡੀਏਟਲੀ ਅੰਮ੍ਰਿਤਸਰ 'ਚ ਵੀ ਐਫ ਐਸ ਗਲੋਬਲ ਸੈਂਟਰ ਖੋਲ੍ਹਣਗੇ। ਤੁਹਾਨੂੰ ਪਤਾ ਹੈ ਕਿ ਕੌਂਸੂਲੇਟ ਦੀ ਗੱਲ ਤਾਂ ਔਨਗੋਇੰਗ ਹੈ, ਮੈਂ ਆਲਰੇਡੀ ਪੁੱਟ ਇਨ ਕਰਤੀ ਹੈ। ਡਾਕਟਰ ਜੈਸ਼ੰਕਰ ਨੇ ਵੀ ਪਬਲਿਕਲੀ ਬੋਲਿਆ ਆ ਤੇ ਅੰਬੈਸਡਰ ਗਾਰਸਿਟੀ ਨਾਲ ਵੀ ਗੱਲ ਹੋਈ ਹੈ। ਦੋ ਨਵੇਂ ਕੌਂਸੂਲੇਟ ਖੁੱਲ੍ਹਣੇ ਨੇ, ਉਹ 'ਚ ਆਪਾਂ ਆਪਣੀ ਲੱਤ ਫਸਾਈ ਹੋਈ ਆ। ਮੈਨੂੰ ਇਹ ਦੱਸੋ ਕਿ ਅੱਜ ਤੱਕ ਕਿਸੇ ਸਾਡੇ ਐਮਪੀ ਸਾਹਿਬ ਅੱਠ ਸਾਲ ਦੇ ਇੱਥੇ ਰਹੇ ਨੇ, ਕਦੀ ਇਹਨਾਂ ਨੇ ਗੱਲ ਕੀਤੀ ਆ ਇਹ ਪ੍ਰੋਸੈਸਿੰਗ ਸੈਂਟਰ ਦੀ, ਇਹ ਕਿ ਇੱਥੇ ਆਪਾਂ ਕੌਂਸੂਲੇਟ ਵੀ ਖੁਲ੍ਹਾ ਲਈਏ? ਸੋ ਇਹੋ ਜਿਹੀਆਂ ਕਈ ਚੀਜ਼ਾਂ ਨੇ। ਮੈਂ ਦੇਖੋ ਸਵਾਲ ਜਵਾਬ 'ਚ ਆਪਾਂ ਜ਼ਰੂਰ ਕਰਾਂਗਾ। ਮੋਦੀ ਸਰਕਾਰ ਦਾ ਰਿਪੋਰਟ ਕਾਰਡ ਅਠਾਰਾਂ ਅਰਬਨ ਤੇ ਰੂਰਲ ਪ੍ਰੋਗਰਾਮਸ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ, ਉਹ ਤਾਂ ਸਾਹਮਣੇ ਆ। ਤੇ ਕਈ ਚੀਜ਼ਾਂ ਉਹਦੇ ਚੋਂ ਜਿਹੜਾ ਲੰਬਾ ਚੌੜਾ ਔਜਲਾ ਸਾਹਿਬ ਨੇ ਕਿਹਾ ਸੀਗਾ ਮੈਂ ਕਰੋੜਾਂ ਰੁਪਈਏ ਲੈਣ ਦੇ ਨੇ ਇੱਥੇ ਜੀ, ਉਹ ਵੀ ਉਹ ਵੀ ਉਹਦੇ ਚੋਂ ਹੀ ਵਿੱਚੋਂ ਕੱਢਿਆ ਉਹਨਾਂ ਨੇ। ਤੇ ਇਸ ਕਰਕੇ ਬਾਕੀ ਕੁਛ ਅਗਰ ਸਵਾਲ ਜਵਾਬ ਚ ਕਰਨਾ ਹੈ, ਆਪਾਂ ਉਦੋਂ ਕਰ ਲਵਾਂਗੇ। ਠੀਕ ਆ, ਚੰਗਾ।
ਸੰਧੂ ਸਾਹਿਬ, ਇੱਕ
ਜਿਹੜੇ ਤੁਸੀਂ ਪ੍ਰੋਜੈਕਟਸ ਨੂੰ ਦੱਸੇ ਹੈ, ਅਹ ਚਾਹੇ ਸਵੱਛ ਅੰਮ੍ਰਿਤਸਰ ਹੈ, ਡੀ ਐਡਿਕਸ਼ਨ ਹੈ ਜਾਂ ਇਨਵੈਸਟਮੈਂਟ ਪਲਾਨਸ ਹੈ, ਕੀ ਇਹ ਰਿਜ਼ਲਟ ਤੇ ਡਿਪੈਂਡ ਤਾਂ ਨਹੀਂ ਕਰਨਗੇ?
ਉਹ ਮਾੜਾ
Whatever ਦਾ ਰਿਜ਼ਲਟ ਜਿਹੜਾ ਇਲੈਕਸ਼ਨ ਦਾ ਕੁਝ ਵੀ ਹੋਵੇ।
ਸਰ, ਇਸ ਤਰ੍ਹਾਂ ਆ ਕਿ ਇਹ ਬਿਲਕੁਲ ਨਹੀਂ ਕਰਨਗੇ, ਕਿਉਂਕਿ ਇਹ ਤੇ ਇਨੀਸ਼ੀਏਟਿਵ, ਮੈਂ ਇਹੋ ਹੀ ਤੁਹਾਨੂੰ ਦੱਸ ਰਿਹਾ ਕਿ ਇਹ ਤੇ ਇਨੀਸ਼ੀਏਟਿਵ ਲੈ ਲਿਆ ਗਿਆ। ਮੈਂ ਬਾਰ-ਬਾਰ ਤੁਹਾਨੂੰ ਇਹ ਕਹਿ ਰਿਹਾ, ਹੁਣ ਤੇ ਵੈਸੇ ਜੋਕ ਹੋ ਗਿਆ ਇਹ ਜਿਹੜਾ ਪੈਰਾਸ਼ੂਟ ਕੈਂਡੀਡੇਟ। ਹਾਂਜੀ, ਹੁਣ ਆਪਾਂ ਇਹਨੂੰ ਛੱਡੀਏ। ਇਹ ਘਰ ਹੈਗਾ, ਤੁਸੀਂ ਮੇਰਾ ਘਰ ਦੇਖ ਵੀ ਲਿਆ। ਇੱਥੇ ਦਫ਼ਤਰ ਵੀ ਦਫ਼ਤਰ ਵੀ ਚੱਲ ਰਿਹਾ ਚੌਵੀ ਇੰਟੂ ਸੱਤ, ਫ੍ਰੀ ਟੋਲ ਫ੍ਰੀ ਨੰਬਰ ਵੀ ਪਬਲਿਸਾਈਜ਼ ਕੀਤਾ ਅਸੀਂ, ਤੇ ਇੱਥੇ ਹੀ ਦਫ਼ਤਰ ਰਹਿਣਾ, ਇੱਥੇ ਹੈਲਪ ਵੀ ਹੋਊਗੀ। ਕਿਸੇ ਨੇ ਅਗਰ ਕੋਈ ਫਾਰਮ ਫਿਲ ਕਰਨੇ ਆ, ਸੈਂਟਰਲ ਗਵਰਨਮੈਂਟ ਦੀ ਸਕੀਮ ਆ, ਆਪਣਾ ਇਹ ਸਾਡੇ ਭਰਾਵਾਂ ਦੀ ਸਕੀਮਸ ਅਗਰ ਹੈਲਪ ਕਰਨੀ, ਅਸੀਂ ਫੁੱਲ ਟਾਈਮ ਹੈਲਪ ਦੇਵਾਂਗੇ। ਇਹ ਆਹ ਜਿਹੜੇ ਇਨੀਸ਼ੀਏਟਿਵ ਨੇ, ਇਹ ਤੇ ਰਿਸਪੈਕਟਿਵ ਨੇ ਇਲੈਕਸ਼ਨਾਂ ਦੇ।
ਮਤਲਬ ਇਹ ਜਾਰੀ ਰਹਿਣਗੇ।
ਹਾਂ, ਇਹ ਤੇ ਜਾਰੀ ਰਹਿਣਗੇ।
ਇਹ ਇਹ ਸਵਾਲ ਸੰਧੂ ਸਾਹਿਬ ਮੈਂ ਤਾਂ ਕੀਤਾ ਕਿ ਲੋਕਾਂ ਦੇ ਮਨਾਂ 'ਚ ਇੱਕ ਗੱਲ ਹੈ ਕਿ ਪੁਰੀ ਸਾਹਿਬ ਨੂੰ ਸਾਢੇ ਤਿੰਨ ਲੱਖ ਵੋਟ ਦਿੱਤੀ, ਪਰ ਉਸ ਤੋਂ ਬਾਅਦ ਉਹਨਾਂ ਨੇ ਕਦੇ ਅੰਮ੍ਰਿਤਸਰ ਦਾ ਰੁਖ ਨਹੀਂ ਕੀਤਾ।
ਦੇਖੋ, ਤੁਸੀਂ ਬਾਰ-ਬਾਰ ਮੈਨੂੰ ਪੁਰਾਣੀਆਂ ਗੱਲਾਂ ਜਾਣ ਕੇ ਚੁੰਡੀ ਵੱਢਦੇ ਜੇ। ਮੈਂ ਤਾਂ ਤੁਹਾਨੂੰ ਕਹਿੰਦਾ ਕਿ ਭਾਈ ਮੈਂ ਮਾਝੇ ਦਾ ਆ, ਆਹ ਮੇਰਾ ਘਰ ਆ ਪਚਵੰਜਾ ਸਾਲ ਦਾ, ਹੁਣ ਤਾਂ ਤੁਸੀਂ ਸਾਰੇ ਕਮਰੇ ਵੀ ਦੇਖ ਲਏ ਆ। ਹਾਂਜੀ, ਸੋ ਇਸ ਕਰਕੇ ਹੁਣ ਆਪਾਂ ਗਾਂਹ ਦੀ ਗੱਲ ਕਰੀਏ। ਕੋਈ ਗੱਲ ਕੋਈ ਗੱਲ
ਸੰਧੂ ਸਾਹਿਬ ਅਹ, ਸੰਧੂ ਸਾਹਿਬ, ਕਿਸਾਨ ਨੇਤਾ ਜਿਹੜਾ ਅਹ, ਰਾਜੇਵਾਲ ਹੈ, ਉਹਨਾਂ ਨੇ ਕਿਹਾ ਕਿ ਪੁਲਿਸ ਸਾਡੇ ਨਾਲ ਧੱਕਾ ਕਰਦੀ ਪਈ ਹੈ, ਸਵਾਲ ਜਵਾਬ ਕਰਨੇ ਸਾਡੇ ਹੱਕ ਹੈ, ਸਾਨੂੰ ਸਵਾਲ ਜਵਾਬ ਅਹ, ਕਰਨ ਨਹੀਂ ਦਿੱਤੇ ਜਾ ਰਹੇ, ਅਸੀਂ ਬੂਥ ਲੈਵਲ ਤੇ ਬੀਜੇਪੀ ਦਾ ਵਿਰੋਧ ਕਰਾਂਗੇ।
ਅਗਰ ਭਾਜੀ, ਇਹ ਤਾਂ ਮੈਨੂੰ ਥੋੜ੍ਹੀ ਜਿਹੀ ਗੱਲ ਪੋਲੀਟੀਕਲ ਲੱਗ ਰਹੀ ਹੈ ਫਿਰ ਜੀ। ਕਿਹੜੇ ਸਵਾਲ ਜਵਾਬ ਨਹੀਂ, ਮੈਂ ਤੇ ਖੁੱਲ੍ਹ ਕੇ ਫਾਰਮਰਸ ਵਾਲੀ ਗੱਲ ਕਰਦਾ ਆ। ਇਹ ਸਵਾਲ ਜਵਾਬ ਸੜਕ 'ਚ ਡੱਕ ਕੇ ਬਾਹਰ ਕੱਢ ਕੇ ਆਪਣਾ ਪਬਲਿਸਾਈਜ਼ ਕਰਕੇ ਉਹ ਥੋੜ੍ਹਾ ਹੁੰਦੇ ਆ। ਇਹ ਤੇ ਸੀਰੀਅਸ ਗੱਲਾਂ ਨੇ। ਰਾਜੇਵਾਲ ਸਾਹਿਬ ਬੜੇ ਵੱਡੇ ਵੱਡੇ ਨਾਂ ਨੇ। ਇਹ ਤਾਂ ਇੱਕ ਮਿੰਟ ਗੱਲ ਕਰ ਲਈਏ ਭਾਈ ਆਪਾਂ। ਇਹ ਤਾਂ ਦੇਖੋ ਆਲ ਇੰਡੀਆ ਲੈਵਲ ਦੇ ਲੀਡਰ ਨੇ, ਸ਼ਾਇਦ ਵਰਲਡ ਕਲਾਸ। ਮੈਂ ਤਾਂ ਕਹਿੰਦਾ ਮੈਂ ਅੰਮ੍ਰਿਤਸਰ 'ਚ ਆ ਗਿਆ, ਮੈਂ ਅੰਮ੍ਰਿਤਸਰ ਦੀ ਗੱਲ ਕਰਦਾ ਆ। ਦੇਖੋ, ਆਲ ਇੰਡੀਆ ਲੈਵਲ ਦੀ ਜਿਹੜੀਆਂ ਇਹਨਾਂ ਨੇ ਗੱਲਾਂ ਕਰਨੀਆਂ ਉੱਥੇ ਕਰਨ, ਆਪਾਂ ਇੱਥੇ ਫੇਰ ਵਾਪਸ ਉਹੀ ਗੱਲ ਤੇ ਆਉਂਦਾ। ਸਭ ਤੋਂ ਪਹਿਲੀ ਗੱਲ, ਇਹ ਥੋੜ੍ਹੀ ਇਨਵੈਸਟੀਗੇਸ਼ਨ ਕਰਿਓ ਕਿ ਅਸੀਂ ਚੌਲ ਤੇ ਵੀਟ ਕਦੋਂ ਗਰੋ ਕਰਨੇ ਸ਼ੁਰੂ ਕੀਤੇ ਅੰਮ੍ਰਿਤਸਰ 'ਚ। ਅਸੀਂ ਇੰਡੀਪੈਂਡੈਂਸ ਕੀਤੇ ਨਾ, ਪੈਂਹਠ 'ਚ ਆਪਾਂ ਇੱਥੇ ਕਣਕ ਬੀਜਣੀ ਸ਼ੁਰੂ ਕੀਤੀ ਤੇ ਸੱਤਰ 'ਚ, ਸੈਵਨਟੀਜ਼ 'ਚ ਆਪਾਂ ਚੌਲ ਬੀਜੇ। ਉਹ ਫਾਰਮਰ ਨੇ ਇਸ ਲਈ ਬੀਜੇ ਕਿ ਉਹਨਾਂ ਲਈ ਉਹ ਪ੍ਰੋਫਿਟੇਬਲ ਸੀਗਾ। ਸੋ ਮੈਂ ਮੇਰੇ ਵਾਪਸ ਉਸੇ ਤੇ ਹੀ ਗੱਲ ਆਉਂਦੀ ਆ ਕਿ ਫਾਰਮਰਾਂ ਦੀਆਂ ਇਨਕਮਾਂ ਵਧਣੀਆਂ ਚਾਹੀਦੀਆਂ। ਇਹ ਭਲਵਾਨ ਰਾਜੇਵਾਲ ਸਾਹਿਬ ਹੋਣ।